ਸਤਿਗੁਰੂ ਕਹਿੰਦੇ ਵੇਲ ਨਾ ਪਾਈਆ, ਪਾਈਆਂ ਨਹੀਂ, ਵੇਲ ਨਾ ਪਾਈਆ ਪੰਡਤੀ, ਬਹੁਵਚਨ ਚ ਹੋ ਜਾਏਗਾ। ਕਹਿੰਦੇ ਨੇ ਇਸ ਵੇਲੇ ਦਾ ਪਤਾ ਪੰਡਤਾਂ ਨੂੰ ਵੀ ਨਹੀਂ। ਹਿੰਦੂ ਧਰਮ ਨਾਲ ਜਿਹੜੇ ਸੰਬੰਧਿਤ ਰਿਸ਼ੀ ਮੁਨੀ ਪੰਡਿਤ ਨੇ, ਮੈਂ ਬ੍ਰਾਹਮਣ ਨਹੀਂ ਕਹਿ ਰਿਹਾ, ਪੰਡਿਤ ਦਾ ਅਰਥ ਵਿਦਵਾਨ। ਵੇਲ ਨਾ ਪਾਈਆ ਪੰਡਤੀ, ਉਸ ਵੇਲੇ ਦਾ ਪਤਾ ਪੰਡਤਾਂ ਨੂੰ ਵੀ ਨਹੀਂ। ਜੇ ਹੋਵੇ ਲੇਖ ਪੁਰਾਣ, ਇੱਥੇ ਪਾਠ ਜੇ ਨਹੀਂ, ਜੇ ਸਿਹਾਰੀ ਹੈ, ਲਾ ਨਹੀਂ, ਪੜਿਆ ਜੇ ਹੀ ਜਾਂਦਾ ਲਾ ਲਾ ਕੇ। ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਜੇ ਦਾ ਅਰਥ ਨਹੀਂ ਤਾਂ ਇਹਦੇ ਅਰਥ ਇਉਂ ਕਰੀਏ, ਉਂਝ ਸਿੱਧੇ ਜਿਹੇ ਅਰਥ ਕਰਾਂਗਾ ਜੀ। ਜੇ ਇਸ ਬਾਰੇ ਪਤਾ ਹੁੰਦਾ, ਹੋਵੇ ਲੇਖ ਪੁਰਾਣ, 18 ਪੁਰਾਣਾਂ ਵਿੱਚੋਂ ਇੱਕ ਹੋਰ ਪੁਰਾਣ ਇਸ ਟਾਈਮ ਤੇ ਕਿਉਂ ਨਾ ਰਚ ਜਾਂਦੇ ਕਿ ਰੱਬ ਨੇ ਕਿਹੜੇ ਵੇਲੇ ਰਚਨਾ ਕੀਤੀ ਹੈ। ਕਹਿੰਦੇ ਕਿਸੇ 18 ਪੁਰਾਣਾਂ ਚੋਂ ਕਿਸੇ ਰਿਸ਼ੀ ਨੇ ਜ਼ਿਕਰ ਕੀਤਾ ਮਹੀਨਾ ਕਿਹੜਾ? ਇੱਕ ਫਿਰ ਧਿਆਨ ਨਾਲ ਸੁਣਿਓ, ਇਹ ਜ਼ਰੂਰ ਕੀਤਾ ਜ਼ਿਕਰ ਕਿਵੇਂ ਬਣਿਆ, ਪਰ ਕਦੋਂ ਬਣਿਆ ਇਹ ਨਹੀਂ ਕਿਸੇ ਨੇ ਦੱਸਿਆ। ਮੈਂ ਤਾਂ ਇੱਕ ਦਿਨ ਬੇਨਤੀ ਕੀਤੀ, ਸ੍ਰਿਸ਼ਟੀ ਉਹ ਇੱਕ ਕਿਤਾਬ ਰੱਬ ਨੇ ਬਣਾਈ ਏ ਜਿਹਦੇ ਨਾ ਆਧ ਵਾਲੇ ਪੰਨੇ ਕਿਸੇ ਨੂੰ ਲੱਭਦੇ ਨਾ ਅੰਤ ਵਾਲੇ ਲੱਭਦੇ ਆ। ਵਿੱਚੋਂ ਵਿੱਚੋਂ ਵੇਖ ਲੈ ਜੋ ਕੋਈ ਤੇਰੇ ਸਾਹਮਣੇ, ਆਧ ਦਾ ਕਿਸੇ ਨੂੰ ਕੀ ਪਤਾ। ਮਹਾਰਾਜ ਕਹਿੰਦੇ ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ। ਮੇਰੀ ਬੇਨਤੀ ਇਹਦਾ ਪਾਠ ਪ੍ਰਾਣ ਨਹੀਂ ਕਰਨਾ, ਔਂਕੜ ਜ਼ਰੂਰ ਬੋਲਣੀ ਹੈ। ਇਹ ਜੇ ਪ੍ਰਾਣ ਪਾਠ ਕਰਾਂਗੇ, ਰਣ ਮੈਂ ਛੁੱਟੈ ਪ੍ਰਾਣ, ਪੜੀਐ ਪਾਠ ਪੁਰਾਣ। ਦੇਖੋ ਆਸਾ ਦੀ ਵਾਰ ਚ ਆਉਂਦਾ। ਇੱਥੇ ਜਦੋਂ ਪੁਰਾਣ ਪੜਾਂਗੇ ਇਹਦੇ ਅਰਥ ਹੋ ਜਾਣਗੇ ਧਰਮ ਗ੍ਰੰਥ ਜਿਹੜੇ 18 ਪੁਰਾਣ ਨੇ। ਗੁਰੂ ਜੀ ਕਹਿੰਦੇ ਆ ਦੱਸੋ ਕਿਸੇ ਰਿਸ਼ੀ ਮੁਨੀ ਦਾ ਉਹ ਪੁਰਾਣ ਜਿਹਦੇ ਵਿੱਚ ਵੇਲਾ ਨਿਰਧਾਰਤ ਹੋਵੇ, ਮਹੀਨਾ ਹੋਵੇ। ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਖਤ ਨਾ ਪਾਇਓ, ਊੜਾ ਖੁੱਲਾ ਹੈ, ਵਖਤ ਨਾ ਪਾਇਓ ਕਾਦੀਆਂ ਕਾਜ਼ੀਆਂ ਨੇ। ਮਹਾਰਾਜ ਕਹਿੰਦੇ ਨੇ ਵਖਤ ਨਾ ਪਾਇਓ, ਉਹਨਾਂ ਦਾ ਸ਼ਬਦ ਵੇਲਾ ਵਰਤਿਆ, ਵਖਤ ਨਾ ਪਾਇਓ ਕਾਦੀਆਂ ਜੇ ਨਹੀਂ ਤਾਂ, ਮੈਂ ਅਰਥ ਕਰ ਰਿਹਾ ਜੇ ਦਰ ਤੇ ਨਹੀਂ ਤਾਂ, ਲਿਖਣ, ਲਿਖਣ ਇੱਥੇ ਨੰਨੇ ਨਾਲ ਹੈ, ਲਿਖਣ ਲੇਖ ਕੁਰਾਨ, ਜੇ ਨਹੀਂ ਤਾਂ ਉਹਨਾਂ ਕੁਰਾਨ ਵਿੱਚ ਵੀ ਇਹ ਆਇਤਾਂ ਵਕਤ ਦੀਆਂ ਲਿਖ ਦੇਣੀਆਂ ਸਨ ਜੇ ਉਹਨਾਂ ਨੂੰ ਪਤਾ ਹੁੰਦਾ। ਇੱਥੇ ਗੁਰਦੇਵ ਨੇ ਸ਼ਬਦ ਕਾਦੀਆਂ ਵਰਤਿਆ ਹੈ, ਮੁੱਲਾ ਨਹੀਂ ਵਰਤਿਆ, ਬਹੁਤ ਬਰੀਕੀ ਵਿੱਚ ਵਰਤੀ। ਇਹਦਾ ਕਾਰਨ ਅਸਲ 'ਚ ਸੱਚ ਇਹ ਵੇ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਧਾਰਮਿਕ ਗ੍ਰੰਥ ਨਹੀਂ ਜਿਹਨੂੰ ਉਸ ਦੇ ਉਚਾਰਨ ਕਰਤੇ ਨੇ ਆਪਣੀ ਹਯਾਤੀ ਵਿੱਚ ਐਡਿਟ ਕੀਤਾ ਹੋਵੇ ਤੇ ਆਪਣੀ ਹਯਾਤੀ ਵਿੱਚ ਉਹਨੂੰ ਕਿਹਾ ਹੋਵੇ ਲੋਕੋ ਇਹਨੂੰ ਮੰਨਿਓ। ਚਲੋ ਠੀਕ ਹੈ, ਕੁਰਾਨ ਦੇ ਬਾਰੇ ਮੈਂ ਕਿਸੇ ਧਰਮ ਗ੍ਰੰਥ ਤੇ ਨਹੀਂ, ਉਹ ਬਾਅਦ ਵਿੱਚ ਖਲੀਫਿਆਂ ਇਕੱਠਾ ਕੀਤਾ।
ਹਜ਼ਰਤ ਮੁਹੰਮਦ ਸਾਹਿਬ ਤੋਂ ਬਾਅਦ ਖਲੀਫਾ ਹੈ, ਖਲੀਫਾ ਫੈਸਲੇ ਕਰਦਾ ਹੈ। ਜਦੋਂ ਇਸਲਾਮ ਬਹੁਤ ਜ਼ਿਆਦਾ ਫੈਲਿਆ, ਉਦੋਂ ਫਿਰ ਇੱਕ ਖਲੀਫੇ ਦੀ ਥਾਂ ਤੇ ਕਾਜ਼ੀ ਮੁਕਰਰ ਕੀਤਾ ਗਿਆ ਕਿ ਕਾਜ਼ੀ ਕਿਵੇਂ ਕਰੇਗਾ। ਇਹ ਫਿਰ ਇਨਸਾਫ ਕਾਜ਼ੀ ਕਰਦਾ ਸੀ, ਇਹਦਾ ਖਲੀਫੇ ਨਾਲ ਸੰਬੰਧ। ਮਹਾਰਾਜ ਕਹਿੰਦੇ ਨੇ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ, ਥਿਤ ਆ ਚੰਦਰਮਾ ਦੀਆਂ, ਵਾਰ ਹਫਤੇ ਦੇ ਵਾਰ, ਥਿਤ ਵਾਰ ਨਾ, ਇੱਥੇ ਕੰਨਾ ਲਾਇਆ ਮਹਾਰਾਜ ਨੇ, ਨਹੀਂ ਜਾਣਦੇ। ਥਿਤ ਵਾਰ ਨਾ ਜੋਗੀ ਜਾਣੈ ਦੁਲਾਵਾਂ, ਕਿ ਇਸ ਥਿਤ ਤੇ ਵਾਰ ਨੂੰ ਜੋਗੀਆਂ ਨੂੰ ਵੀ ਨਹੀਂ ਪਤਾ, ਜਿੰਨੀਆਂ ਮਰਜ਼ੀ ਸਮਾਧੀਆਂ ਲਾਣ। ਰੁੱਤ ਮਾਹ ਨਾ ਕੋਈ, ਨਾ ਰੁੱਤ ਦਾ ਨਾ ਮਹੀਨੇ ਦਾ ਕਿਸੇ ਨੂੰ ਪਤਾ ਨਹੀਂ। ਤੇ ਸਤਿਗੁਰੂ ਫਿਰ ਤੁਸੀਂ ਦੱਸ ਦਿਓ। ਵੇਖੋ ਗੁਰੂ ਸਾਹਿਬ ਦੀ ਨਿਮਰਤਾ, ਕਹਿੰਦੇ ਮੈਂ ਤੇ ਇਸ ਮਸਲੇ 'ਚ ਪੈਂਦਾ ਹੀ ਕੋਈ ਨਹੀਂ, ਮੈਂ ਉਹਦੇ ਤੇ ਛੱਡ ਦਿੱਤਾ ਜਿਹਨੇ ਬਣਾਇਆ। ਜਾ ਕਰਤਾ ਜਾਂ ਨਹੀਂ, ਇੱਥੇ ਪਾਠ ਜਾ ਹੀ ਹੈ, ਜਿਸ ਨੇ, ਜਿਹੜੇ ਨੇ, ਜਾਂ ਪਾਠ ਕਰਾਂਗੇ ਅਨਰਥ ਹੋ ਜਾਣਾ। ਜਾ ਕਰਤਾ ਸਿਰਠੀ, ਸ੍ਰਿਸ਼ਟੀ ਨਹੀਂ, ਜਾ ਕਰਤਾ ਸਿਰਠੀ ਕੋ ਸਾਜੇ, ਲਾਖ ਹੈ ਸਾਜੇ, ਆਪੇ ਜਾਣੈ ਸੋਈ। ਇਹਦਾ ਅਰਥ ਹੋ ਗਿਆ ਜਿਸ ਕਰਤੇ ਨੇ ਸ੍ਰਿਸ਼ਟੀ ਨੂੰ ਸਾਜਿਆ ਹੈ, ਇਹਦੇ ਬਾਰੇ ਉਹੀ ਜਾਣਦਾ, ਬੰਦਿਆ ਤੂੰ ਕੀ ਜਾਣ ਸਕਣਾ ਹੈ। ਦੇਖੋ ਸਪਸ਼ਟ ਕਰ ਦਿੱਤਾ ਵੀ ਇਸ ਮਸਲੇ 'ਚ ਨਾ ਪਵੋ ਵੀ ਕਦੋਂ ਹੋਇਆ, ਹਾਂ ਕਿਵੇਂ ਹੋਏ ਦੇ ਉੱਤਰ ਮਿਲਦੇ ਨੇ। ਸਾਚੇ ਤੇ ਪਵਣਾ ਪਿਆ, ਪਵਣੇ ਤੇ ਜਲ ਹੋਏ, ਪਰ ਇਹ ਨਹੀਂ ਦੱਸਿਆ ਵੀ ਤਰੀਕਾ। ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ, ਆਪੇ ਜਾਣਦਾ। ਅੱਗੇ ਮਹਾਰਾਜ ਕਹਿੰਦੇ ਕਿਵ ਕਰ ਆਖਾਂ, ਇਹ ਪੁਰਾਤਨ ਪੰਜਾਬੀ ਸੀ ਜੀ, ਇਹ ਜਿਹਨੂੰ ਅੱਜ ਕਿਉਂ ਕਹਿੰਦੇ ਪਏ ਆਪਾਂ। ਇਹਦੇ ਚ ਮੈਂ ਇੱਕ ਦਿਨ ਕਿਹਾ ਦੋਨੋਂ ਆ ਗਏ, ਜਿਹੜੀ ਪੰਜਾਬੀ ਹੁਣ ਵਰਤੀਂਦੀ ਗਏ ਉਹਦਾ ਵੀ ਲਫ਼ਜ਼ ਆਇਆ ਕਿਉਂ, ਪਹਿਲਾਂ ਸੀ ਕਿਵ, ਕਿਵ ਕਰ ਆਖਾਂ, ਕਿਵੇਂ ਆਖਾਂ ਉਸ ਨੂੰ। ਮਹਾਰਾਜ ਕਹਿੰਦੇ ਨੇ ਕਿਵ ਸਾਲਾਹੀ, ਸਾਲਾਹੀ ਕਿਵੇਂ ਉਹਦੀ ਸਲੋਤਾ ਕਰਾਂ, ਕਿਵੇਂ ਸਿਫਤ ਕਰਾਂ। ਕਿਉਂ ਵਰਨੀ, ਵਰਨੀ ਦਾ ਅਰਥ ਹੈ ਵਰਣਨ ਕਰਨਾ, ਬਿਆਨ ਕਰਨਾ, ਵਿਸਤਾਰ ਕਰਨਾ। ਕਿਵ ਜਾਣਾ, ਕਿਵੇਂ ਇਸ ਗੱਲ ਨੂੰ ਸਮਝਾਂ। ਕਿਵ ਕਰ ਆਖਾਂ ਕਿਵ ਸਾਲਾਹੀ, ਕਿਉਂ ਵਰਨੀ ਕਿਵ ਜਾਣਾ। ਬਾਬਾ ਜੀ ਕਹਿੰਦੇ ਨਾਨਕ ਆਖਣ, ਆਖਣ, ਨਾਨਕ ਆਖਣ ਸਭ ਕੋ ਆਖੈ, ਕਹਿਣ ਮਾਤਰ ਨੂੰ ਸਾਰੇ ਕਹੀ ਜਾਂਦੇ ਆ। ਤੇ ਮਹਾਰਾਜ ਕਹਿੰਦੇ ਨੇ ਫਿਰ ਦੂਜੇ ਗੱਲ ਦੂਜੇ ਨੂੰ ਕੱਟਦੇ ਪਏ ਆ, ਇੱਕ ਦੂ ਇੱਕ ਸਿਆਣਾ, ਜਿਹਨੂੰ ਪੁੱਛੋ ਕਹਿੰਦੇ ਇਹਨੂੰ ਕੀ ਪਤਾ, ਮੈਨੂੰ ਪਤਾ, ਮੇਰੇ ਤੋਂ ਪੁੱਛ। ਮਹਾਰਾਜ ਕਹਿੰਦੇ ਵੇਖੋ ਲੋਕ ਕਰ ਕੀ ਰਹੇ ਨੇ, ਮੈਂ ਕਹਿੰਦੇ ਨੇ ਮੈਂ ਨਹੀਂ ਕਹਿ ਸਕਦਾ, ਕਿਵੇਂ ਆਖਾਂ ਕਿਵੇਂ ਵਰਣਨ ਕਰਾਂ, ਮੇਰੇ ਕੋਲ ਸਮਰੱਥਾ ਹੀ ਨਹੀਂ। ਇਹ ਤਾਂ ਕਰਤਾ ਜਾਣੇ ਜਿਹਨੇ ਰਚਿਆ, ਕਿਉਂਕਿ ਜਾ ਕਰਤਾ ਸਿਰਠੀ ਕੋ ਸਾਜੇ। ਕਿਉਂ ਵਰਨੀ ਕਿਵ ਜਾਣਾ ਕਿਆ, ਨਾਨਕ ਆਖਣ ਸਭ ਕੋ ਆਖੈ, ਇੱਕ ਦੂ ਇੱਕ ਸਿਆਣਾ, ਇੱਕ ਤੋਂ ਇੱਕ ਸਿਆਣਾ ਬਣਿਆ ਬੈਠਾ। ਮਹਾਰਾਜ ਕਹਿੰਦੇ ਵੱਡਾ ਸਾਹਿਬ, ਮੇਰੀ ਬੇਨਤੀ, ਸਾਹਿਬ ਦਾ ਅਰਥ ਮਾਲਕ, ਮੇਰਾ ਵਾਹਿਗੁਰੂ ਸਭ ਤੋਂ ਵੱਡਾ ਹੈ। ਵੱਡੀ ਨਾਈ, ਨਾਈ ਨਹੀਂ, ਨਾਈ ਦਾ ਅਰਥ ਵਡਿਆਈ। ਮੇਰਾ ਸਾਹਿਬ ਵੱਡਾ ਹੈ, ਉਹਦੀ ਵਡਿਆਈ ਵੀ ਬੜੀ ਵੱਡੀ ਹੈ। ਕੀਤਾ ਜਾ ਕਾ ਹੋਵੈ, ਇਹ ਜੋ ਕੁਝ ਕੀਤਾ ਹੈ ਇਹ ਉਸ ਦਾ ਬਣਾਇਆ ਹੋਇਆ ਹੈ, ਉਹਨੇ ਸਭ ਕੁਝ ਕੀਤਾ। ਮਹਾਰਾਜ ਕਹਿੰਦੇ ਵੱਡਾ ਸਾਹਿਬ ਵੱਡੀ ਨਾਈ, ਉਹ ਵੱਡਾ ਹੈ, ਉਹਦੀ ਸੱਚਮੁੱਚ ਵਡਿਆਈ ਵੀ ਵੱਡੀ ਹੈ। ਕੀਤਾ ਜਾ ਕਾ ਹੋਵੈ, ਜੋ ਕੁਝ ਹੈ ਉਹਦਾ ਕੀਤਾ। ਨਾਨਕ ਜੇ ਕੋ ਆਪੂ ਆਪੋ ਆਪਣੇ ਆਪ ਜਾਣੈ, ਜਿਹੜਾ ਬੰਦਾ ਆਪਣੇ ਆਪ 'ਚ ਹੀ ਫੁੱਲਿਆ ਫਿਰੇ, ਮੈਨੂੰ ਸਭ ਕੁਝ ਪਤਾ ਹੈ, ਮੇਰੇ ਤੋਂ ਵੱਡਾ ਵਿਦਵਾਨ ਕੋਈ ਨਹੀਂ। ਅੱਗੇ ਆਵੇਗਾ ਨਾ ਜਦੋਂ ਮਹਾਰਾਜ ਇੱਕ ਥਾਂ ਕਹਿਣਗੇ, ਸੋਦਰ ਤੋਂ ਪਹਿਲਾਂ ਕਹਿੰਦੇ ਨੇ, ਜਦੋਂ ਮੂਰਖਾਂ ਦੀ ਲਿਸਟ ਤਿਆਰ ਕਰਨੀ ਹੈ, ਸਭ ਤੋਂ ਟੌਪਰ ਉਹਨੂੰ ਲਿਖਣਾ ਜਿਹੜਾ ਕਹਿੰਦਾ ਮੈਂ ਸਭ ਕੁਝ ਜਾਣ ਗਿਆ ਹਾਂ। ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਸਭ ਤੋਂ ਟੌਪ ਦਾ ਮੂਰਖ ਉਹ ਜਿਹੜਾ ਕਹਿੰਦਾ ਮੈਂ ਜਾਣ ਗਿਆ। ਇਹ ਹੈ ਗੁਰੂ ਘਰ ਦੀ ਨਿਰਮਾਣਤਾ, ਸਭ ਕੁਝ ਦੱਸ ਵੀ ਰਹੇ ਆ। ਤੇ ਉਹ ਪਿਛਲੇ ਦਿਨ ਮੈਂ ਕਿਹਾ ਸੀ, ਸ਼ਾਇਦ ਭਾਈ ਵੀਰ ਸਿੰਘ ਨੇ ਕਿਹਾ ਸੀ, ਕੀ ਹੋਇਆ ਤੇ ਕੀ ਕੂ ਹੋਇਆ, ਖੱਪ ਖੱਪ ਮੁਵੇ ਸਿਆਣੇ, ਉਸ ਰਾਹ ਪਵੇਂ ਕਿਉ ਜਿੰਦੇ ਜਿਸ ਰਾਹ ਪੂਰ ਮੁਹਾਣੇ, ਭਟਕਨ ਛੱਡ ਲਟਕ ਲਾ ਇੱਕੋ ਖੀਵੀ ਹੋ ਸੁਖਮਾਣੀ, ਹੋਸ਼ਾਂ ਨਾਲੋਂ ਮਸਤੀ ਚੰਗੀ ਜੋ ਰੱਖਦੀ ਸਦਾ ਟਿਕਾਣੇ। ਗੁਰੂ ਜੀ ਕਹਿ ਰਿਹਾ ਨਹੀਂ ਕੋਈ ਜਾਣ ਸਕਦਾ। ਮਹਾਰਾਜ ਕਹਿ ਰਿਹਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ, ਨਾਨਕ ਜੇ ਕੋ ਆਪੋ ਜਾਣੈ। ਆਪਣੇ ਆਪ ਚ ਸਰਦਾਰ, ਆਪਣੇ ਆਪ ਚ ਵਿਦਵਾਨ, ਆਪੋ ਜਾਣੈ, ਮੈਂ ਬੋਲ ਜਾਣੈ। ਅੱਗੇ ਗਿਆ ਨਾ ਨਾ ਸੋਹੈ, ਉਹ ਰੱਬ ਦੀ ਦਰਗਾਹ 'ਚ ਗਿਆ ਹੋਇਆ ਬਿਲਕੁਲ ਚੰਗਾ ਨਹੀਂ ਲੱਗੇਗਾ ਜਿਹੜਾ ਹੰਕਾਰ ਦੀ ਡੀਂਗ ਮਾਰ ਕੇ ਕਹਿੰਦਾ ਮੈਂ ਸਭ ਤੋਂ ਸਿਆਣਾ, ਮੈਨੂੰ ਸਮਝ ਪੈ ਗਈ। ਮਹਾਰਾਜ ਨੇ ਤਾਂ ਹੀ ਕਿਹਾ ਆਪਸ ਕੋ ਜੋ ਭਲਾ ਕਹਾਵੈ ਤਿਸੈ ਭਲਾਈ ਨਿਕਟ ਨਾ ਆਵੇ। ਗੁਰੂ ਸਾਹਿਬ ਕਹਿ ਰਹੇ ਨਹੀਂ, ਇਹ ਗਲਤ ਗੱਲ ਹੈ, ਤੂੰ ਕਿਵੇਂ ਕਹਿ ਰਿਹਾ ਮੈਂ ਬਹੁਤ ਸਿਆਣਾ। ਹੁਣ ਇਸ ਤੋਂ ਅੱਗੇ ਸੱਚੇ ਪਾਤਸ਼ਾਹ ਇੱਕ ਹੋਰ ਹੈ ਗੱਲ, ਉਹ ਇਹ ਇਸੇ ਨਾਲ ਜੁੜ ਕੇ ਬਾਹਰਮੁਖੀ ਲੋਕਾਂ ਨੇ ਧਰਮਾਂ ਨੇ ਗਿਣਤੀ ਮਿੰਤੀ ਕੀਤੀ ਹੈ। ਹੁਣ ਇਹ ਕਿਰਪਾ ਕਰੋ, ਇਹ ਅਗਲੀ ਪੌੜੀ ਸ਼ੁਰੂ ਹੋ ਗਈ, ਇਹਦੇ ਨਾਲ ਮਿਲਦੀ ਤਾਂ ਅਸੀਂ ਅਰਥ ਕਰਨ ਲੱਗੇ ਹਾਂ। ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਵੈਸੇ ਨਾਸਕੀ ਰਹਿਤ ਹੈ ਪਾਠ, ਪੜ੍ਹੇ ਸਾਰੇ ਜਾਂਦੇ ਆ ਪਤਾਲਾਂ। ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ।
ਸ਼ਬਦ ਆਕਾਸ਼ ਹੈ, ਇੱਥੇ ਗੱਗਾ ਵਰਤਿਆ ਗੁਰੂ ਜੀ ਨੇ। ਲੱਖਾਂ ਪਤਾਲ ਨੇ, ਇੱਕ ਪਤਾਲ ਤੋਂ ਅੱਗੇ ਪਤਾਲ, ਲੱਖਾਂ ਪਤਾਲ ਨੇ, ਆਕਾਸ਼ ਤੋਂ ਅੱਗੇ ਹੋਰ ਆਕਾਸ਼ ਨੇ। ਫਿਰ ਬੇਨਤੀ, ਪਾਤਾਲਾ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਜ਼ੋਰ ਲਾ ਕੇ ਅੰਤ ਤੱਕ ਕਹਿ ਲੋ। ਮਹਾਰਾਜ ਕਹਿੰਦਾ ਗੱਲ ਸੁਣੋ, ਤੁਸੀਂ ਐਵੇਂ ਸਿਰ ਖਪਾਈ ਕਰਦੇ ਪਏ ਹੋ, ਇੱਥੇ ਤੇ ਵੇਦਾਂ ਦੇ ਰਿਸ਼ੀ ਮੁਨੀ ਸਾਰੇ ਇੱਕ ਜ਼ਬਾਨ ਹੋ ਕੇ ਕਹਿੰਦੇ ਸਨ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਫਿਰ ਬੇਨਤੀ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਓੜਕ ਓੜਕ ਪਾਲ ਥਕੇ ਵੇਦ ਕਹਿਣ ਇੱਕ ਬਾਤ, ਇੱਕ ਬਾਤ, ਇੱਕ ਜ਼ਬਾਨ ਹੋ ਕੇ ਵੇਦ ਕਹਿ ਰਹੇ ਆ। ਇਹਦਾ ਮਤਲਬ ਵੇਦਾਂ ਦੇ ਰਿਸ਼ੀ ਵੀ ਇਸ ਗੱਲ ਨੂੰ ਕਹਿ ਰਹੇ ਆ ਕਿ ਓੜਕ ਓੜਕ ਪਾਲ ਥਕੇ, ਉਸ ਪਰਮਾਤਮਾ ਦੀ ਰਚੀ ਹੋਈ ਰਚਨਾ ਦਾ ਕੋਈ ਅੰਤ ਨਹੀਂ। ਓੜਕ ਓੜਕ ਅੰਤ ਕਰ ਚੁੱਕੇ ਆ, ਪਰ ਪਿਆਰਿਓ ਉਹਦਾ ਅੰਤ ਨਹੀਂ ਪੈ ਸਕਦਾ। ਇਸ ਬਾਰੇ ਚਲੋ ਗੁਰੂ ਸਾਹਿਬ ਜੀ ਤੇ ਇਹ ਬਖਸ਼ਿਸ਼ ਕੀਤੀ। ਮੈਂ ਆਪ ਨੂੰ ਬੇਨਤੀ ਕਰ ਰਿਹਾ, ਜਦੋਂ ਖੰਡ ਆਉਣਗੇ ਮੈਂ ਕਰ ਜਾਵਾਂਗਾ ਕਥਾ, ਪਰ ਮੈਂ ਸੱਚ ਕਹਿਣਾ ਮਹਾਰਾਜ ਦੀ ਹਜ਼ੂਰੀ 'ਚ ਖੰਡਾਂ ਦੀ ਕਥਾ ਅਕਥਨੀਆ ਹੈ, ਆਪਣੇ ਤੋਂ ਹੋਣੀ ਨਹੀਂ, ਪਰ ਯਤਨ ਕਰਾਂਗੇ। ਅਸਾਂ ਤੇ ਅੱਖਰਾਂ ਨਾਲ ਹੀ ਚੱਲਣਾ ਹੈ ਨਾ। ਅਕਥਨੀਆਂ ਗੁਰੂ ਜੀ ਖੁਦ ਕਹਿੰਦੇ ਆ। ਹੁਣ ਆ ਜਿਹੜਾ ਹੈ, ਇਸ ਧਰਤੀ ਤੋਂ ਬਿਨਾਂ ਹੋਰ ਧਰਤੀਆਂ ਬਹੁਤ ਨੇ, ਇਸ ਧਰਤੀ ਤੋਂ ਬਿਨਾਂ ਬਹੁਤ ਪਤਾਲ ਆਕਾਸ਼। ਪਰ ਮੈਂ ਇੱਕ ਬੇਨਤੀ ਆਪ ਨੂੰ ਕਰਨੀ ਹੈ, ਆਪ ਸ਼ਰਧਾ ਸੰਯੁਕਤ ਬੈਠੇ ਹੋ। ਗੁਰੂ ਸਾਹਿਬ ਬਗਦਾਦ ਜਾਂਦੇ ਆ, ਭਾਈ ਸਾਹਿਬ ਨੇ ਦੋਨੋਂ ਪੌੜੀਆਂ ਇਕੱਠੀਆਂ ਰੱਖੀਆਂ ਨੇ ਕਿ ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਬਾਬਾ ਜੀ ਗਏ ਬਗਦਾਦ ਤੋਂ ਬਾਹਰ-ਬਾਹਰ, ਪਰ ਉਦੋਂ ਕਹਿੰਦੇ ਨੇ ਦੀਵਾਰ ਸੀ, ਦੀਵਾਰ ਦੇ ਅੰਦਰ ਬਾਹਰ, ਸ਼ਹਿਰ ਤੋਂ ਬਾਹਰ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਇੱਕ ਬਾਬਾ ਅਕਾਲ ਰੂਪ ਦੂਜਾ ਰਬਾਬੀ ਮਰਦਾਨਾ। ਦਿੱਤੀ ਬਾਂਗ ਨਿਵਾਜ ਕਰ, ਬਾਂਗ ਸੀ ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ, ਘਰ ਘਰ ਪ੍ਰਣਾਮ, ਚਿਤ ਚਰਨ ਨਾਮ, ਸਰਬ ਜੀ ਸਰਬ ਜਿਵਾਲ ਪ੍ਰਭੂ ਕਿਰਪਾਲ। ਇਹ ਬਾਂਗ ਸੀ ਅਸਲ 'ਚ ਜਿਹੜੀ ਭਾਈ ਮਨੀ ਸਿੰਘ ਨੇ ਲਿਖੀ। ਗੁਰੂ ਜੀ ਨੇ ਕਿਹਾ ਗੁਰਬਰ ਅਕਾਲ, ਇਹ ਸਾਰੇ ਸ਼ਬਦ ਕਹਿ ਕੇ ਸਤਿ ਸ਼੍ਰੀ ਅਕਾਲ, ਘਰ ਘਰ ਪ੍ਰਣਾਮ, ਚਿਤ ਚਰਨ ਨਾਮ, ਪ੍ਰਭੂ ਕਿਰਪਾਲ ਸਰਬ ਜੀਵਾਲ, ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਵਾ ਜਹਾਨਾ। ਗੁਰੂ ਸਾਹਿਬ ਦੇ ਸ਼ਬਦ ਦੀ ਇੰਨੀ ਵੱਡੀ, ਇੰਨੀ ਜ਼ਬਰਦਸਤ ਤਸੀਰ ਸੀ, ਪੂਰੇ ਦਾ ਪੂਰਾ ਬਗਦਾਦ ਕਹਿੰਦੇ ਨੇ ਸੁੰਨ ਕਰਕੇ ਰੱਖ ਦਿੱਤਾ। ਮੈਂ ਆਪ ਨੂੰ ਬੇਨਤੀ ਕਰਾਂ, ਸੁੰਨ ਦਾ ਅਰਥ ਕੀਤਾ ਸੀ ਅਫੁਰ, ਪੱਥਰ ਨਹੀਂ।
ਦਿੱਤੀ ਬਾਂਗ ਨਿਵਾਜ ਕਰ ਸੁਨ ਸਮਾਨ ਹੋਵਾ ਜਹਾਨਾ, ਸੁਨ ਮੁਨ ਨਗਰੀ ਭਈ। ਦੇਖ ਫਕੀਰ ਭਇਆ, ਦੇਖ ਪੀਰ ਭਇਆ ਹੈਰਾਨਾ, ਵੇਖੈ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ। ਮੈਂ ਪਰਸੋਂ ਇਹਦੇ ਅਰਥ ਕਰ ਚੁੱਕਾ। ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਕਰਹਾਨਾ? ਅੱਗੋਂ ਭਾਈ ਸਾਹਿਬ ਬੋਲਦੇ ਆ ਮਰਦਾਨਾ ਜੀ, ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ, ਧਰਤ ਆਕਾਸ਼ ਚੌਹਾਂ ਦੇ ਜਾਨਾ। ਅੱਗੇ ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਾਈ, ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਖਲਾਈ, ਪਾਤਾਲਾਂ ਆਕਾਸ਼ ਲੱਖ ਓੜਕ ਭਾਲੀ ਖਬਰ ਸੁਣਾਈ। ਸਾਖੀਕਾਰ ਕਹਿੰਦਾ ਵੀ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਇਹ ਪੌੜੀ ਉੱਥੇ ਗਾ, ਉੱਥੇ ਗਾਈ। ਇਹਦਾ ਮਤਲਬ ਉਹ ਪੀਰ ਦਸਤਗੀਰ ਕਹਿ ਰਿਹਾ ਹੈ ਵੀ ਇਹ ਔੜਕ ਦੀ ਗੱਲ ਸੁਣਾਉਣਾ ਪਿਆ ਤੂੰ, ਕਿਉਂਕਿ ਸੱਤ ਆਕਾਸ਼ ਸੱਤ ਪਤਾਲ ਉਂਝ ਵੈਸੇ ਕਤੇਬਾਂ ਜਿਹੜੀਆਂ ਨੇ ਮਹਾਰਾਜ ਨੇ ਚਾਰਾਂ ਦਾ ਜ਼ਿਕਰ ਕਰ ਦਿੱਤਾ, ਉਜ਼ੀਲ ਤੁਰੇਤ ਜ਼ੰਬੂਰ ਆਦਿਕ। ਉਹ ਕਹਿੰਦੇ ਨੇ ਉਹ 18,000 ਆਲਮ ਦੱਸ ਰਹੀਆਂ ਨੇ, ਉਹ ਅੱਗੇ ਤੁਕ ਚ ਆਉਣਾ ਸਹਿਸ 18 ਕਹਿਣ ਕਤੇਬਾਂ, ਪਰ ਉਹ ਤਾਂ ਕਹਿੰਦੇ ਆ ਕੁਰਾਨ ਮੁਤਾਬਕ ਸੱਤ ਪਤਾਲ ਸੱਤ ਆਕਾਸ਼, ਪਾਤਾਲਾਂ ਆਕਾਸ਼ ਲੱਖ ਓੜਕ ਭਾਲੀ ਖਬਰ ਸੁਣਾਈ। ਉੱਥੇ ਕਹਿੰਦੇ ਨੇ ਸਾਨੂੰ ਦੱਸ। ਫਿਰ ਦੁਰਾਇਨ ਦਸਤਗੀਰ ਅਸਾਂ ਵੀ ਦੇਖਾਂ ਜੋ ਤੇ ਪਾਈ, ਸਾਨੂੰ ਵੀ ਦੱਸ। ਮੈਂ ਇਸ ਕਰਕੇ ਆਪ ਨੂੰ ਬੇਨਤੀ ਕਰਨ ਲੱਗਾ, ਜਿਹੜਾ ਸਤਿਗੁਰੂ ਸੁਰਤ ਨਾਲ ਖੰਡਾਂ ਬ੍ਰਹਮੰਡਾਂ ਦੇ ਚਰਿੱਤਰ, ਖੰਡਾਂ ਬ੍ਰਹਮੰਡਾਂ ਦੇ ਵਰਤਾਰੇ ਦੱਸ ਰਿਹਾ ਹੈ, ਉਹ ਸਤਿਗੁਰੂ ਸਮਰੱਥ ਹੈ, ਉਹ ਅੱਖ ਫੁਰਕ ਵਿੱਚ ਸਭ ਕੁਝ ਦਿਖਲਾ ਵੀ ਸਕਦਾ ਹੈ। ਉੱਥੇ ਫਿਰ ਉਹਨੇ ਕਿਹਾ ਸਾਨੂੰ ਦੱਸੋ। ਉੱਥੇ ਕਹਿੰਦੇ ਨਾਲ ਲੇਤਾ ਬੇਟਾ ਪੀਰ ਦਾ, ਅੱਖੀ ਮੀਟ ਗਿਆ ਹਵਾਈ, ਲੱਖ ਪਤਾਲ ਆਕਾਸ਼ ਲੱਖ ਅੱਖ ਫੁਰਕ, ਇਹ ਖਿੰਨ ਚ ਅੱਖ ਫੁਰਕ ਵੀ ਸਭ ਦਿਖਲਾਈ, ਭਰ ਕਚਕੋਲ ਪ੍ਰਸ਼ਾਦ ਦਾ ਧੁਰੋਂ ਪਤਾਲੋਂ ਲਈ ਕੜਾਈ। ਹੁਣ ਮੈਨੂੰ ਨਹੀਂ ਇਹ ਪਤਾ, ਪਰ ਭਾਈ ਸਾਹਿਬ ਵਰਗਾ ਗੁਰਮੁਖ ਇਹ ਸ਼ਬਦ ਕਹਿ ਰਹੇ ਕਹੋ ਜੀ ਹੁਣ ਸਿੱਧ ਕਰੋ ਜੀ, ਉੱਥੇ ਕਿਵੇਂ ਹੋ ਸਕਦਾ ਹੈ? ਭਾਈ ਸਾਹਿਬ ਕਹਿੰਦੇ ਨੇ ਗੁਰੂ ਸਾਹਿਬ ਨੇ ਉਹਦੇ ਬੇਟੇ ਨੂੰ ਅੱਖ ਝਮਕਣ ਦੀ ਦੇਰ ਚ, ਯਾਦ ਰੱਖਿਓ ਅੱਖ ਝਮਕਣ ਤਾਂ ਏ ਸੁਰਤੀ ਦੇ ਮਾਰਗ ਰਾਹੀਂ ਟਾਈਮ ਖਤਮ ਹੋ ਜਾਂਦਾ ਹੈ। ਮੈਂ ਫਿਰ ਬੇਨਤੀ ਕਰਾਂ, ਗੁਰੂ ਸਾਹਿਬ ਕਹਿੰਦੇ ਆ ਨਾਲ ਲਿੱਤਾ ਬੇਟਾ ਪੀਰ ਦਾ, ਅੱਖੀ ਮੀਟ ਗਿਆ ਹਵਾਈ, ਲੱਖ ਪਤਾਲ ਆਕਾਸ਼ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ, ਭਰ ਕਚਕੋਲ ਪ੍ਰਸ਼ਾਦ ਦਾ ਧੁਰੋਂ ਪਤਾਲੋਂ ਲਈ ਕੜਾਈ। ਕਹਿੰਦੇ ਦੇਗ ਦਾ ਕਚਕੋਲ ਭਰ ਕੇ ਕਿਹਾ ਤੇਰੇ ਪਿਓ ਨੇ ਭਰੋਸਾ ਨਹੀਂ ਕਰਨਾ, ਉਹਨੂੰ ਦੇ ਦੇ। ਅੱਗੇ ਭਾਈ ਸਾਹਿਬ ਕਹਿੰਦੇ ਜ਼ਾਹਰ ਕਲਾ ਨਾ ਛਪੇ ਛਪਾਈ ਇਸ ਕਲਾ ਨੂੰ। ਪਰ ਗੁਰੂ ਜੀ ਫਿਰ ਵੀ ਕਹਿ ਰਹੇ ਆ, ਇੰਨੀ ਸਮਰੱਥਾ, ਇੰਨੀ ਸੁਰਤ, ਇੰਨਾ ਕੁਝ ਹੋਣ ਦੇ ਬਾਵਜੂਦ ਕਹਿ ਰਹੇ ਆ ਕਿ ਪਾਤਾਲਾ ਪਾਤਾਲ ਲੱਖ, ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ, ਵੇਦ ਕਹਿਨ ਇੱਕ ਬਾਤ। ਇੱਕ ਜ਼ਬਾਨ ਵੇਦ ਕਹਿ ਰਿਹਾ, ਅੰਤ ਨਹੀਂ ਪਾਇਆ ਜਾ ਸਕਦਾ। ਸਹਿਸ 18 ਕਹਿਨ ਕਤੇਬਾਂ, ਆ ਸ਼ਾਮੀ ਮਤ ਦੇ ਗ੍ਰੰਥ, ਇਹ 18,000 ਆਲਮ ਕਹਿ ਰਹੇ ਆ। ਮਹਾਰਾਜ ਕਹਿੰਦੇ ਨੇ ਅਸਲੂ ਅਸ ਸੱਸੇ ਥੱਲੇ ਔਂਕੜ ਬੋਲਣੀ ਹੈ। ਅਸਲੂ ਇੱਕ ਧਾਤ, ਅਸਲੂ ਦਾ ਅਰਥ ਹੈ ਅਸਲੋਂ, ਮੁੱਢ ਤੋਂ ਸ਼ੁਰੂ। ਇੱਕ ਧਾਤ, ਇੱਕ ਦਾ ਅਰਥ ਪ੍ਰਮਾਤਮਾ, ਧਾਤ ਦਾ ਅਰਥ ਧਾਰਨ ਕਰਨ ਵਾਲਾ। ਕਹਿੰਦੇ ਅਸਲ 'ਚ ਭਾਵੇਂ ਲੱਖਾਂ ਪਤਾਲ ਲੱਖਾਂ ਆਕਾਸ਼ ਨੇ, ਹਜ਼ਾਰਾਂ ਆਲਮ ਕਹਿ ਰਹੇ ਹੋ, ਪਰ ਅਸਲ ਵਿੱਚ ਇਹਨਾਂ ਮੁੱਢ ਸਿਰਫ ਇੱਕ ਰੱਬ ਹੈ, ਇਹ ਸਾਰੇ ਰੱਬ ਦੇ ਧਾਰਨ ਕੀਤੇ ਹੋਏ ਆ। ਫਿਰ ਬੇਨਤੀ, ਅਸਲੂ ਇੱਕ ਧਾਤ, ਧਾਰਨ ਕੀਤਾ ਇੱਕ ਪ੍ਰਮਾਤਮਾ ਨੇ। ਤੇ ਗੁਰੂ ਸਾਹਿਬ ਜੀ ਫਿਰ ਤੁਸੀਂ ਇਹ ਲੇਖੇ ਤੋਂ ਕਿਉਂ ਦੂਰ ਹੁੰਦੇ ਹੋ? ਕਹਿੰਦੇ ਨੇ ਲੇਖਾ ਹੋਏ ਤਾਂ ਲਿਖੀਐ, ਜੇ ਲੇਖਾ ਹੋ ਸਕੇ ਤਾਂ ਲਿਖੀਏ। ਤੇ ਗੁਰੂ ਜੀ ਕਹਿੰਦੇ ਆ ਲੇਖੈ ਹੋਏ ਵਿਨਾਸ਼, ਲੇਖੈ ਹੋਏ ਵਿਨਾਸ਼। ਮਹਾਰਾਜ ਕਹਿੰਦੇ ਨੇ ਜਿਹੜੀਆਂ ਤੁਹਾਡੇ ਕੰਪਿਊਟਰ ਨੇ, ਅੱਜ ਮੈਂ ਅੱਜ ਦੀ ਪ੍ਰਵੇਖ 'ਚ, ਹੁਣ ਇਹ ਨਾ ਕਿਹਾ ਜੇ ਬਾਬਾ ਜੀ ਵੇਲੇ ਕੰਪਿਊਟਰ ਕੋਈ ਨਹੀਂ, ਝੂਠ ਬੋਲ ਗਏ। ਮੈਂ ਅੱਜ ਦੀ ਗਿਣਤੀ, ਜੋ ਕੰਪਿਊਟਰ ਨੇ, ਕੈਲਕੂਲੇਟਰ ਨੇ, ਜੋ ਕੁਝ ਹੈ, ਗੁਰੂ ਸਾਹਿਬ ਕਹਿੰਦੇ ਜਿੰਨੇ ਤੁਸੀਂ ਬੰਦਿਆਂ ਨੇ ਹਿੰਦਸੇ ਮਿੱਥੇ ਨੇ ਨਾ, ਇਹ ਸਾਰਿਆਂ ਦਾ ਸਾਰੇ ਨਾਸ਼ ਹੋ ਜਾਣਾ, ਉਹਨੇ ਫਿਰ ਬਾਕੀ ਰਹਿ ਜਾਣਾ ਹੈ। ਗੁਰੂ ਜੀ ਕਹਿੰਦੇ ਲੇਖਾ ਹੋਏ ਵਿਨਾਸ਼, ਜਿਹੜੇ ਬੰਦਿਓ ਤੁਹਾਡੇ ਹਿੰਦਸੇ ਨੇ, ਗਿਣਤੀਆਂ ਮਿੰਤੀਆਂ ਨੇ, ਮੈਥ ਹੈ, ਜੋ ਕੁਝ ਹੈ, ਇਹ ਸਾਰੇ ਦਾ ਸਾਰਾ ਥੋੜਾ ਪੈ ਜਾਣਾ ਜੇ ਉਹਦਾ ਲੇਖਾ ਕਰਨ ਗਏ ਤਾਂ। ਲੇਖਾ ਹੀ ਵਿਨਾਸ਼ ਹੋ ਜਾਣਾ, ਮੁੱਕ ਜਾਣਾ। ਲੇਖਾ ਹੋਏ ਤਾਂ ਲਿਖੀਐ, ਲਿਖੀਐ, ਲੇਖਾ ਹੋਏ ਵਿਨਾਸ਼। ਗੁਰੂ ਸਾਹਿਬ ਜੀ ਫਿਰ ਇਹ ਕੌਣ ਜਾਣੇਗਾ? ਕਹਿੰਦੇ ਨੇ ਇੱਧਰ ਨਾ ਤੁਰੋ, ਤੁਸੀਂ ਸਲੌਤਾ ਵੱਲ ਚੱਲੋ। ਸੁਣਿਓ ਇਸ ਬੇਨਤੀ ਨੂੰ। ਫਿਰ ਮਹਾਰਾਜ ਇਹ ਸਵਾਲ ਹੈ ਬੰਦੇ 'ਚ, ਕਹਿਣ ਲੱਗੇ ਤੂੰ ਗੱਲ ਸੁਣ, ਨਾਨਕ ਵੱਡਾ ਆਖੀਐ, ਆਹ ਕਰਿਆ ਕਰ ਤੂੰ, ਇੱਧਰ ਨਾ ਪਾਓ ਕਦੋਂ ਬਣਿਆ, ਕਿੰਨੇ ਕੁ ਨੇ। ਨਾਨਕ ਵੱਡਾ ਆਖੀਐ, ਉਸ ਬਣਾਉਣ ਵਾਲੇ ਨੂੰ ਵੱਡਾ ਕਹੋ। ਤੇ ਯਾਦ ਰੱਖਿਓ ਇਹ ਤੁਕ ਉਹੀ ਚੱਲ ਰਹੀ ਹੈ, ਜੇ ਕੋ ਕਹੇ ਕਰੈ ਵਿਚਾਰ, ਕਰਤੇ ਕੈ ਕਰਨੇ ਨਹੀਂ ਸੁਮਾਰ, ਉਹਦਾ ਅੰਤ ਨਹੀਂ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ, ਆਪਣੇ ਆਪ ਨੂੰ ਆਪ ਜਾਣੇ। ਤੈਨੂੰ ਇੱਕੋ ਗੱਲ ਕਹਿੰਦਾ, ਤੂੰ ਆ ਕਰਿਆ ਕਰ, ਸਾਲਾਹੀ ਸਾਲਾਹੇ।